Mla Sukhpal Singh Khaira ਨੂੰ ਇੱਕ ਵਾਰੀ ਫੇਰ ਹਾਈ ਕੋਰਟ ਦਾ ਰੁਖ ਕਰਨਾ ਪਿਆ। ਹਾਲਾਂਕਿ ਉਹਨਾਂ ਨੂੰ ਪਹਿਲਾਂ ਵੀ ਕੁਝ ਸ਼ਰਤਾਂ ਤੇ ਜ਼ਮਾਨਤ ਮਿਲੀ ਸੀ ਤੇ ਉਸ ਦੇ ਵਿੱਚ ਹੋਰ ਜਿਹੜਾ ਧਿਆਨ ਦਿਵਾਉਣ ਦੀ ਖਾਤਰ ਹਾਈ ਕੋਰਟ ਤੱਕ ਸੁਖਪਾਲ ਖਹਿਰਾ ਨੇ ਪਹੁੰਚ ਕੀਤੀ ਹੈ। ਹੈਰਾਨੀਜਨਕ ਗੱਲਾਂ ਸਾਹਮਣੇ ਆਈਆਂ ਨੇ। ਹਾਲਾਂਕਿ ਪਹਿਲਾਂ ਸੁਖਪਾਲ ਸਿੰਘ ਖਹਿਰਾ ਨੂੰ ਜਦੋਂ ਸੁਭਾਨਪੁਰ ਦੇ ਵਿੱਚ ਪਰਚਾ ਦਰਜ ਹੁੰਦਾ ਹੈ ਤਾਂ ਉਸ ਵਕਤ ਇਹ ਵੀ ਕਿਹਾ ਗਿਆ, ਖਬਰਾਂ ਬਣ ਗਈਆਂ, ਸੁਰਖੀਆਂ ਬਣ ਗਈਆਂ ਕਿ ਸੁਖਪਾਲ ਸਿੰਘ ਖਹਿਰਾ ਨੇ ਜਿਹੜੇ ਮੁਦਈ ਨੇ ਉਹਨਾਂ ਨੂੰ ਕਿਤੇ ਧਮਕੀਆਂ ਦਿਵਾਉਣ ਦੀ ਖਾਤਰ ਗੈਂਗਸਟਰਾਂ ਦਾ ਨਾਮ ਜੋੜ ਕੇ ਵੀ ਦੇਖਿਆ ਜਾਣ ਲੱਗਾ। ਸੁਖਪਾਲ ਸਿੰਘ ਖਹਿਰਾ ਨੇ ਕਈ ਮੀਡੀਆ ਚੈਨਲਾਂ ਨਾਲ ਦਿੱਤੇ ਇੰਟਰਵਿਊਆਂ 'ਚ ਵੀ ਇਹਨਾਂ ਗੱਲਾਂ ਦਾ ਜ਼ਿਕਰ ਕੀਤਾ ਹੈ ਕਿ ਉਲਟਾ ਮੈਨੂੰ ਹੀ ਗੈਂਗਸਟਰਾਂ ਤੋਂ ਜਾਨੋਂ ਮਾਰਨ ਤੱਕ ਦੀਆਂ ਧਮਕੀਆਂ ਨੇ। ਤੇ ਇੱਕ ਵਾਰੀ ਫੇਰ ਇਸ ਗੱਲ ਦਾ ਜ਼ਿਕਰ ਕਰਦਿਆਂ ਹੋਇਆਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਸੁਖਪਾਲ ਸਿੰਘ ਖਹਿਰਾ ਨੇ। ਕਿਹਾ ਕਿ ਇੱਕ ਨਾਮੀ ਗੈਂਗਸਟਰ ਜਿਹੜਾ ਕਈ ਮਾਮਲਿਆਂ ਦੇ ਵਿੱਚ ਨਾਮਜ਼ਦ ਹੈ ਔਰ ਉਹ ਬਾਹਰ ਵਿਦੇਸ਼ ਦੇ ਵਿੱਚ ਲੁਕਿਆ ਛਿਪਿਆ ਹੋਇਆ, ਉੱਥੋਂ ਹੀ ਕਈ ਵਾਰਦਾਤਾਂ ਨੂੰ ਅੰਜਾਮ ਦਿੰਦਾ ਹੈ। ਉਸ ਦੇ ਵਿੱਚ ਅਰਸ਼ ਡੱਲਾ ਦਾ ਨਾਮ ਹੈ ਜਿਹੜਾ ਉਹ ਸਾਹਮਣੇ ਰੱਖਿਆ। ਲਿਖਤੀ ਰੂਪ ਦੇ ਵਿੱਚ ਹਾਈ ਕੋਰਟ ਤੱਕ ਪਹੁੰਚ ਕੀਤੀ ਹੈ ਔਰ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਜਿਹੜਾ ਮੇਰਾ ਲਾਇਸੈਂਸੀ ਹਥਿਆਰ ਹੈ, ਮੈਨੂੰ ਜਾਨੋਂ ਮਾਰਨ ਤੱਕ ਦੀਆਂ ਧਮਕੀਆਂ ਮਿਲਦੀਆਂ ਨੇ, ਇਸ ਕਰਕੇ ਮੇਰੀ ਹਿਫਾਜ਼ਤ ਦੇ ਲਈ ਜਿਹੜੀ ਹੈ ਮੈਂ ਆਤਮ ਹਿਫਾਜ਼ਤ ਕਰਨੀ ਹੈ, ਆਪਣੇ ਆਪ ਦੀ ਰੱਖਿਆ ਕਰਨੀ ਹੈ, ਉਸ ਦੀ ਖਾਤਰ ਮੇਰਾ ਲਾਇਸੈਂਸੀ ਹਥਿਆਰ ਜਿਹੜਾ ਮੈਂ ਜਮ੍ਹਾਂ ਕਰਵਾ ਚੁੱਕਿਆ ਉਹ ਮੈਨੂੰ ਦੇਣ ਦੀ ਇਜਾਜ਼ਤ ਦਿੱਤੀ ਜਾਵੇ। ਔਰ ਹਾਲਾਂਕਿ ਪੰਜਾਬ ਸਰਕਾਰ ਤੋਂ ਵੀ ਜਵਾਬ ਮੰਗਿਆ ਗਿਆ ਸੀ। ਇੱਕ ਪਾਸੇ ਪੰਜਾਬ ਸਰਕਾਰ ਨੇ ਆਪਣਾ ਜਿਹੜੇ ਪਿੱਛੇ ਪਰਚੇ ਹੋਏ ਜਾਂ ਉਸ ਦੀ ਜਿਹੜੀ ਕੀ ਸਟੇਟਸ ਰਿਪੋਰਟ ਹੈ, ਕਿਉਂ ਉਸ ਦੀ ਰਿਪੋਰਟ ਆ ਜਿਹੜੀ ਦਾਖਲ ਜਵਾਬ ਦਾਖਲ ਕਰਨ ਨੂੰ ਆਖਿਆ ਗਿਆ ਸੀ, ਪੰਜਾਬ ਸਰਕਾਰ ਨੇ ਆਪਣਾ ਜਵਾਬ ਦਾਖਲ ਕੀਤਾ ਤੇ ਉਸੇ ਦੇ ਦੌਰਾਨ ਸੁਖਪਾਲ ਸਿੰਘ ਖਹਿਰਾ ਹਾਈ ਕੋਰਟ ਜਾਂਦੇ ਨੇ ਤੇ ਜਿੱਥੇ ਲਿਖਤੀ ਰੂਪ ਦੇ ਵਿੱਚ ਹਾਈ ਕੋਰਟ ਦੇ ਧਿਆਨ ਵਿੱਚ ਲਿਆਉਂਦੇ ਨੇ ਕਿ ਇਸ ਤੋਂ ਵੀ ਮੈਨੂੰ ਰਾਹਤ ਦਿੱਤੀ ਜਾਵੇ। ਹਾਲਾਂਕਿ ਦੋ ਹਜ਼ਾਰ ਪੰਦਰਾਂ ਦਾ ਇੱਕ ਐਨਡੀਪੀਐਸ ਦਾ ਕੇਸ ਸੀ, ਉਸ ਤੋਂ ਬਾਅਦ ਉਸ ਦੇ ਵਿੱਚ ਦੁਬਾਰਾ ਗ੍ਰਿਫਤਾਰੀ ਹੁੰਦੀ ਹੈ, ਕਈ ਮਹੀਨੇ ਜਿਹੜਾ ਜੇਲ੍ਹ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੂੰ ਰਹਿਣਾ ਪੈਂਦਾ ਹੈ। ਉਸ ਦੇ ਵਿੱਚੋਂ ਹਾਲੇ ਜ਼ਮਾਨਤ ਮਿਲੀ ਸੀ ਤੇ ਅੱਧੀ ਰਾਤ ਨੂੰ ਦੋ ਢਾਈ ਵਜੇ ਦਾ ਸਮਾਂ ਸੀ, ਸੁਭਾਨਪੁਰ 'ਚ ਇੱਕ ਹੋਰ ਪਰਚਾ ਦਰਜ ਹੋ ਜਾਂਦਾ ਹੈ, ਜਿਹੜਾ ਕਿ ਬਾਅਦ ਵਿੱਚ ਇਹ ਵੀ ਸ਼ੰਕੇ ਪੈਦਾ ਹੋਏ ਕਿ ਕੀ ਇਹ ਪਰਚਾ ਕਿਸ ਦੇ ਕਹਿਣ ਦੇ ਉੱਤੇ ਕਿਵੇਂ ਕਰਵਾਇਆ ਗਿਆ, ਝੂਠਾ ਪਰਚਾ ਸੀ, ਸ਼ੱਕ ਦੀ ਨਜ਼ਰ ਨਾਲ ਇਸ ਨੂੰ ਦੇਖਿਆ ਗਿਆ। ਤਾਂ ਹੁਣ ਇਹ ਸਾਰੇ ਮਾਮਲੇ ਦੇ ਵਿੱਚ ਜਿੱਥੇ ਗੱਲਾਂ ਚੱਲ ਰਹੀਆਂ ਸਨ, ਸੁਖਪਾਲ ਸਿੰਘ ਖਹਿਰਾ ਨੂੰ ਇਸ ਸਾਰੇ ਮਾਮਲਿਆਂ ਦੇ ਵਿੱਚ ਜਦੋਂ ਜ਼ਮਾਨਤ ਮਿਲੀ ਹੈ ਤੇ ਇੱਕ ਵਾਰੀ ਫਿਰ ਰੁਖ ਕੀਤਾ ਹਾਈ ਕੋਰਟ ਦਾ, ਦਰਵਾਜ਼ਾ ਖੜਕਾਇਆ ਗਿਆ, ਇਸ ਕੇਸ ਦੀ ਸੁਣਵਾਈ ਹੋਈ। ਤਾਂ ਉਸ ਕੇਸ ਦੀ ਸੁਣਵਾਈ ਦੌਰਾਨ ਹੀ ਜਿਹੜਾ ਪੰਜਾਬ ਸਰਕਾਰ ਨੇ ਆਪਣਾ ਜਵਾਬ ਤਲਬ ਕੀਤਾ ਜਾਂ ਜਵਾਬ ਦਾਖਲ ਕੀਤਾ ਤਾਂ ਉੱਥੇ ਹੀ ਸੁਖਪਾਲ ਸਿੰਘ ਖਹਿਰਾ ਪਹੁੰਚਦੇ ਨੇ ਕਿ ਮੈਨੂੰ ਆਪਣਾ ਲਾਇਸੈਂਸੀ ਹਥਿਆਰ ਆ ਜਿਹੜਾ ਉਹ ਵੀ ਵਾਪਸ ਦਿੱਤਾ ਜਾਵੇ ਜਾਂ ਉਸ ਦੀ ਵੀ ਆਗਿਆ ਦਿੱਤੀ ਜਾਵੇ, ਕਿਉਂਕਿ ਗੈਂਗਸਟਰ ਅਰਸ਼ ਡੱਲਾ ਮੈਨੂੰ ਜਿਹੜਾ ਕਿ ਮਾਰਨ ਦੀਆਂ ਧਮਕੀਆਂ ਦੇ ਰਿਹਾ ਹੈ। ਇਸ ਖੁਦ ਸੁਖਪਾਲ ਸਿੰਘ ਖਹਿਰਾ ਨੇ ਗੱਲਾਂ ਨੇ ਜਿਹੜੀਆਂ ਉਹ ਉਜਾਗਰ ਕੀਤੀਆਂ ਨੇ। ਪੰਜਾਬ ਕਾਂਗਰਸ ਦੇ ਭੁਲੱਥ ਹਲਕੇ ਤੋਂ ਜਿਹੜੇ ਨੇ ਵਿਧਾਇਕ ਨੇ ਸੁਖਪਾਲ ਸਿੰਘ ਖਹਿਰਾ ਔਰ ਜ਼ਮਾਨਤ ਦੇ ਆਦੇਸ਼ਾਂ ਦੇ ਵਿੱਚ ਸੋਧ ਕਰਵਾਉਣ ਦੀ ਖਾਤਰ ਉਹ ਫਿਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ ਸ਼ਰਨ ਲੈਂਦੇ ਨੇ ਔਰ ਅਦਾਲਤ ਦੇ ਵਿੱਚ ਇੱਕ ਐਪਲੀਕੇਸ਼ਨ ਲਗਾ ਕੇ ਕਹਿੰਦੇ ਨੇ ਕਿ ਉਹਨਾਂ ਨੂੰ ਗੈਂਗਸਟਰਾਂ ਤੋਂ ਜਾਨ ਤੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ। ਖਾਸ ਕਰਕੇ ਇੱਕ ਗੈਂਗਸਟਰ ਦਾ ਨਾਮ ਜ਼ਰੂਰ ਸਾਹਮਣੇ ਨਿਕਲ ਕੇ ਆਇਆ। ਹਾਲਾਂਕਿ ਕਿਸ ਕਿਸ ਦੀ ਕਾਲ ਆਈ, ਕਿਵੇਂ ਆਈ, ਇਹ ਜਿਹੜੀਆਂ ਥ੍ਰੈਟ ਕਾਲਸ ਨੇ ਕਦੋਂ ਤੋਂ ਆ ਰਹੀਆਂ ਨੇ, ਇਸ ਦਾ ਜ਼ਿਕਰ ਕਾਫੀ ਵਾਰ ਸੁਖਪਾਲ ਸਿੰਘ ਖਹਿਰਾ ਮੀਡੀਆ ਬਾਈਟਸ ਦੇ ਵਿੱਚ ਜਾਂ ਮੀਡੀਆ ਨਾਲ ਗੱਲਬਾਤ ਕਰਦਿਆਂ ਕਾਫੀ ਵਾਰੀ ਜ਼ਿਕਰ ਕਰ ਚੁੱਕੇ ਨੇ। ਤਾਂ ਹੁਣ ਜਾਨੋਂ ਮਾਰਨ ਦੀਆਂ ਜਿਹੜੀਆਂ ਧਮਕੀਆਂ ਮਿਲ ਰਹੀਆਂ ਨੇ, ਇਸ ਦੇ ਵਿੱਚ ਪੂਰਨ ਛਾਣ ਹੋਣੀ ਚਾਹੀਦੀ ਹੈ। ਹਾਲਾਂਕਿ ਪੁਲਿਸ ਦਾ ਕੰਮ ਹੈ, ਜੇਕਰ ਸੁਖਪਾਲ ਸਿੰਘ ਖਹਿਰਾ ਦੇ ਨਾਲ ਵਾਕਈ ਇਸ ਤਰ੍ਹਾਂ ਹੋ ਰਿਹਾ ਤਾਂ ਇਸ ਦੀ ਫਿਰ ਜਿਹੜੀ ਜਾਂਚ ਪੜਤਾਲ ਜ਼ਰੂਰ ਹੋਣੀ ਚਾਹੀਦੀ ਹੈ ਕਿ ਇਹ ਧਮਕੀਆਂ ਕਿੱਥੋਂ ਆਈਆਂ, ਕਿਵੇਂ ਆਈਆਂ, ਕਿਉਂਕਿ ਜਿਹੜੀਆਂ ਏਜੰਸੀਆਂ ਨੇ ਉਹਨਾਂ ਕੋਲ ਸਾਰੀ ਇਨਪੁਟ ਹੁੰਦੀ ਹੈ ਕਿ ਇਹ ਕਾਲ ਵਾਕਈ ਸੱਚੀ ਮੁੱਚੀ ਸੀ। ਕਈ ਵਾਰੀ ਝੂਠੀਆਂ ਕਾਲਾਂ, ਕਿਸੇ ਦਾ ਨਾਮ ਵਰਤ ਕੇ ਵੀ ਅੱਜ ਕੱਲ੍ਹ ਇੱਕ ਟ੍ਰੈਂਡ ਚੱਲ ਗਿਆ, ਫਰੌਤੀਆਂ ਮੰਗਣ ਦਾ ਰਿਵਾਜ ਪੈ ਗਿਆ। ਪੰਜਾਬ ਦੇ ਅੰਦਰ ਕਈ ਕਾਰੋਬਾਰੀ ਵੀ ਡਰੇ ਡਰੇ ਮਹਿਸੂਸ ਕਰ ਰਹੇ ਨੇ ਔਰ ਕਈਆਂ ਨੂੰ ਸੱਚਮੁੱਚ ਹੀ ਜਿਨ੍ਹਾਂ ਗੈਂਗਸਟਰਾਂ ਦੇ ਨਾਮ ਸਾਹਮਣੇ ਸਾਹਮਣੇ ਆਉਂਦੇ ਨੇ ਉਹਨਾਂ ਵੱਲੋਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਤੇ ਕਈ ਵਾਰੀ ਕਈ ਗੈਂਗਸਟਰਾਂ ਨੇ, ਹਾਲਾਂਕਿ ਉਸ ਦੀ ਵਿੱਚ ਗੈਂਗਸਟਰਾਂ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ, ਪਰ ਉਹਨਾਂ ਨੇ ਕਈ ਜਿਹੜੇ ਮੀਡੀਆ ਚੈਨਲਾਂ ਨਾਲ ਇੰਟਰਵਿਊ ਸਾਂਝੇ ਕੀਤੇ ਨੇ ਜਾਂ ਗੱਲਾਂ ਸਾਂਝੀਆਂ ਕੀਤੇ ਨੇ, ਉਸ ਵਿੱਚ ਉਹ ਕਹਿੰਦੇ ਨੇ ਕਿ ਸਾਡਾ ਨਾਮ ਵੀ ਕਈ ਥਾਵਾਂ ਦੇ ਉੱਤੇ ਵਰਤਿਆ ਜਾਂਦਾ ਹੈ, ਕਈ ਕੇਸਾਂ 'ਚ ਸਾਡੀ ਇਨਵੋਲਵਮੈਂਟ ਵੀ ਨਹੀਂ ਹੁੰਦੀ, ਪਰ ਕਈ ਥਾਵਾਂ ਤੇ ਉਹ ਖੁਦ ਜ਼ਿੰਮੇਵਾਰੀਆਂ ਚੁੱਕਦੇ ਨੇ। ਪਰ ਸੁਖਪਾਲ ਸਿੰਘ ਖਹਿਰਾ ਕੇਸ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੇ ਖੁਦ ਇਹ ਜ਼ਰੂਰ ਗੱਲ ਆਖੀ ਹੈ ਕਿ ਮੈਨੂੰ ਧਮਕੀਆਂ ਮਿਲ ਰਹੀਆਂ ਨੇ, ਮੇਰਾ ਲਾਇਸੈਂਸੀ ਹਥਿਆਰ ਜਮ੍ਹਾਂ ਕਰਵਾ ਲਿਆ ਗਿਆ ਸੀ ਮੇਰੇ ਤੋਂ ਤੇ ਉਹ ਵਾਪਸ ਦਿੱਤਾ ਜਾਵੇ, ਮੈਨੂੰ ਖਤਰਾ ਹੈ, ਤਾਂ ਇਸ ਕਰਕੇ ਮੇਰੀ ਆਤਮ ਸੁਰੱਖਿਆ ਦੀ ਖਾਤਰ ਮੈਂ ਆਪਣੇ ਆਪ ਦੀ ਰੱਖਿਆ ਕਰਨੀ ਹੈ, ਹਿਫਾਜ਼ਤ ਕਰਨੀ ਹੈ, ਇਸ ਦੇ ਲਈ ਮੇਰਾ ਹਥਿਆਰ ਵਾਪਸ ਕਰਨ ਦਿੱਤਾ ਜਾਵੇ। ਹਾਈ ਕੋਰਟ ਨੇ ਇਸ ਮਾਮਲੇ ਦੇ ਸਾਰੇ ਪੱਖਾਂ ਨੂੰ ਧਿਆਨ ਵਿੱਚ ਰੱਖਦੇ ਹੋਇਆਂ ਪੰਜਾਬ ਸਰਕਾਰ ਤੋਂ ਨੋਟਿਸ ਜਾਰੀ ਕੀਤਾ ਸੀ ਤੇ ਨਾਲ ਹੀ ਜਵਾਬ ਤਲਬ ਕੀਤਾ। ਤੇ ਹੁਣ ਮਾਮਲੇ ਦੀ ਅਗਲੀ ਸੁਣਵਾਈ ਚੌਦਾਂ ਫਰਵਰੀ ਨੂੰ ਤੈਅ ਕੀਤੀ ਗਈ ਹੈ। ਉਸ ਸੁਣਵਾਈ ਦੇ ਵਿੱਚ ਪਤਾ ਲੱਗੇਗਾ ਕਿ ਸੁਖਪਾਲ ਸਿੰਘ ਖਹਿਰਾ ਨੂੰ ਹੋਰ ਜਿਵੇਂ ਕਿ ਹਥਿਆਰ ਜਿਹੜਾ ਲਾਇਸੈਂਸੀ ਆ ਉਹ ਲੈਣ ਦੀ ਆਗਿਆ ਦਿੱਤੀ ਜਾਂਦੀ ਹੈ ਕਿ ਨਹੀਂ ਦਿੱਤੀ ਜਾਂਦੀ, ਹੋਰ ਕਿਹੜੀ ਕਿਹੜੀ ਰਾਹਤ ਮਿਲ ਸਕਦੀ ਹੈ, ਇਹ ਚੌਦਾਂ ਫਰਵਰੀ ਨੂੰ ਤੈਅ ਹੋਵੇਗਾ। ਔਰ ਇਸ ਦੇ ਲਈ ਸਰਕਾਰ ਕੀ ਆਪਣੀ ਰਿਪੋਰਟ ਦਾਖਲ ਕਰਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ। ਹਾਲਾਂਕਿ ਜਿਹੜੀ ਰਿਪੋਰਟ ਫਿਲਹਾਲ ਦਾਖਲ ਕੀਤੀ ਗਈ ਹੈ, ਇਸ ਦੀ ਵੀ ਪੜਚੋਲ ਹਾਈ ਕੋਰਟ ਦੇ ਵੱਲੋਂ ਕੀਤੀ ਜਾਣੀ ਹੈ। ਇਸ ਕੇਸ ਦੀ ਸੁਣਵਾਈ ਹੋਈ ਹੈ, ਇਸ ਵਿੱਚ ਪੁਲਿਸ ਦੀ ਤਰਫ ਤੋਂ ਉਹਨਾਂ ਨੂੰ ਦੇ ਉੱਤੇ ਦਰਜ ਕੀਤੇ ਗਏ ਕੇਸ ਦੇ ਸਬੰਧ ਵਿੱਚ ਆਪਣਾ ਜਵਾਬ ਦਾਖਲ ਕੀਤਾ ਗਿਆ ਸੀ। ਇਸ ਦੇ ਦੌਰਾਨ ਹੀ ਸੁਖਪਾਲ ਸਿੰਘ ਖਹਿਰਾ ਦੀ ਤਰਫੋਂ ਇਹ ਐਪਲੀਕੇਸ਼ਨ ਲਗਾਈ ਗਈ ਹੈ ਤੇ ਹੁਣ ਹਾਈ ਕੋਰਟ ਦੁਆਰਾ ਸਰਕਾਰ ਦੀ ਤਰਫ ਤੋਂ ਦਾਇਰ ਕੀਤੇ ਗਏ ਜਵਾਬ ਨੂੰ ਵੀ ਦੇਖਿਆ ਜਾਵੇਗਾ ਤੇ ਨਾਲ ਹੀ ਅਗਲੀ ਸੁਣਵਾਈ ਕਰਨ ਦੇ ਸੰਬੰਧੀ ਆਦੇਸ਼ ਜਾਰੀ ਕੀਤੇ ਗਏ ਨੇ। ਚੌਦਾਂ ਫਰਵਰੀ ਨੂੰ ਅਗਲੀ ਸੁਣਵਾਈ ਹੋਣੀ ਹੈ, ਉਸ ਵਿੱਚ ਪਤਾ ਲੱਗੇਗਾ। ਹਾਲਾਂਕਿ ਜਿਵੇਂ ਕਿ ਪਹਿਲਾਂ ਜ਼ਿਕਰ ਕਰ ਚੁੱਕੇ ਹਾਂ, ਜਲਾਲਾਬਾਦ ਪੁਲਿਸ ਨੇ ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਮਾਰਕੀਟ ਕਮੇਟੀ ਢਿਲਵਾਂ ਦੇ ਜਿਹੜੇ ਸਾਬਕਾ ਚੇਅਰਮੈਨ ਨੇ ਗੁਰਦੇਵ ਸਿੰਘ ਸਹਿਤ ਜਿਹੜੇ ਨੇ ਸਮੇਤ ਨੌ ਲੋਕਾਂ ਨੂੰ ਗ੍ਰਿਫਤਾਰ ਕੀਤਾ ਸੀ। ਇਸ ਦੇ ਲਈ ਜਿਹੜਾ ਕਿ ਹੈਰੋਇਨ ਤੇ ਚੌਵੀ ਸੋਨੇ ਦੇ ਬਿਸਕੁਟ ਤੇ ਇੱਕ ਦੇਸੀ ਤਿੰਨ ਸੌ ਪੰਦਰਾਂ ਬੋਰ ਦਾ ਪਿਸਟਲ ਤੇ ਦੋ ਪਾਕਿਸਤਾਨੀ ਸਿਮ ਕਾਰਡ ਤੇ ਇੱਕ ਟਾਟਾ ਸਫਾਰੀ ਕਾਰ ਵੀ ਬਰਾਮਦ ਹੋਈ ਸੀ ਇਸ ਮਾਮਲੇ 'ਚ। ਹਾਲਾਂਕਿ ਇਸ ਮਾਮਲੇ ਵਿੱਚ ਸੁਖਪਾਲ ਸਿੰਘ ਖਹਿਰਾ ਦੇ ਖਿਲਾਫ ਕੋਈ ਵੀ ਐਫ ਆਈ ਆਰ ਦਰਜ ਉਦੋਂ ਨਹੀਂ ਹੋਈ ਸੀ। ਫਿਰ ਬਾਅਦ ਦੇ ਵਿੱਚ ਕਾਂਗਰਸ ਸਰਕਾਰ ਦੇ ਵੇਲੇ ਵੀ ਸੁਖਪਾਲ ਸਿੰਘ ਖਹਿਰਾ ਨੂੰ ਈਡੀ ਦੇ ਨੋਟਿਸਾਂ ਦਾ ਸੰਮਣਾਂ ਦਾ ਸਾਹਮਣਾ ਕਰਨਾ ਪਿਆ, ਈਡੀ ਦੀ ਉਸ ਕਾਰਵਾਈ ਦੇ ਅਧੀਨ ਵੀ ਜੇਲ੍ਹ ਕੱਟਣੀ ਪਈ ਤੇ ਉਸ ਤੋਂ ਬਾਅਦ ਜਦੋਂ ਸੱਤਾ ਵਿੱਚ ਤਬਦੀਲੀ ਹੁੰਦੀ ਹੈ ਤਾਂ ਮੁੱਖ ਮੰਤਰੀ bhagwant mann ਦੀ ਅਗਵਾਈ ਵਾਲੀ ਸਰਕਾਰ ਦੇ ਵਿੱਚ ਵੀ ਜਦੋਂ ਉਹਨਾਂ ਨੂੰ ਜੇਲ੍ਹ ਜਾਣਾ ਪਿਆ ਤਾਂ ਕਾਂਗਰਸ ਪਾਰਟੀ ਦੇ ਕਈ ਲੀਡਰਾਂ ਨੇ ਪ੍ਰਦਰਸ਼ਨ, ਰੋਸ ਵੀ ਦਿਖਾਵਾ ਕੀਤਾ ਔਰ ਜੇਲ੍ਹ ਵਿੱਚ ਵੀ ਮਿਲਣ ਪੁੱਜੇ ਸਨ ਕਿ ਸਾਡੇ ਲੀਡਰ ਦੇ ਨਾਲ ਸਰਾਸਰ ਧੱਕਾ ਹੋ ਰਿਹਾ। ਔਰ ਖੁਦ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਮੈਂ ਜਿਹੜੇ ਪੰਜਾਬ ਦੇ ਮੁੱਦੇ ਚੁੱਕੇ ਸਨ, ਇਸੇ ਕਰਕੇ ਮੇਰੇ ਨਾਲ ਇਹ ਬਦਲਾਖੋਰੀ ਦੀ ਭਾਵਨਾ ਸਰਕਾਰ ਕਰ ਰਹੀ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਹੁਣ ਦੇਖਦੇ ਹਾਂ ਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਦੇਖਣ ਨੂੰ ਮਿਲ ਸਕਦਾ ਹੈ। ਪਰ ਸੁਭਾਨਪੁਰ ਦੇ ਵਿੱਚ ਇੱਕ ਬੀਬੀ ਦੇ ਵੱਲੋਂ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਜਿਹੜਾ ਮਾਮਲਾ ਦਰਜ ਹੋਇਆ ਸੀ, ਉਸ ਸੰਬੰਧੀ ਧਾਰਾ ਇੱਕ ਸੌ ਪਚਾਨਵੇਂ, ਪੰਜ ਸੌ ਛੇ ਆਈਪੀਸੀ ਵੀ ਲਾਈ ਗਈ, ਨਵਾਂ ਕੇਸ ਦਰਜ ਕੀਤਾ ਗਿਆ, ਉਸ ਦੇ ਵਿੱਚ ਵੀ ਜ਼ਮਾਨਤ ਹੈ ਜਿਹੜੀ ਕੁਝ ਸਮਾਂ ਪਹਿਲਾਂ ਸੁਖਪਾਲ ਸਿੰਘ ਖਹਿਰਾ ਨੂੰ ਮਿਲ ਚੁੱਕੀ ਹੈ, ਇਸੇ ਕਰਕੇ ਉਹ ਜੇਲ੍ਹ ਤੋਂ ਬਾਹਰ ਆਉਂਦੇ ਨੇ। ਪਰ ਜਿੱਥੋਂ ਤੱਕ ਰਹੀ ਗਈ ਜਾਨੋਂ ਮਾਰਨ ਦੀਆਂ ਧਮਕੀਆਂ ਜਿਹੜੀਆਂ ਮਿਲ ਰਹੀਆਂ ਨੇ, ਉਸ ਦੇ ਵਿੱਚ ਹੁਣ ਜਿਹੜਾ ਲਾਇਸੈਂਸੀ ਹਥਿਆਰ ਹੈ ਸੁਖਪਾਲ ਸਿੰਘ ਖਹਿਰਾ ਨੂੰ ਕਦੋਂ ਮਿਲ ਪਾਉਂਦਾ ਹੈ, ਇਹ ਹੁਣ ਹਾਈ ਕੋਰਟ ਦੀ ਅਗਲੀ ਸੁਣਵਾਈ ਦੇ ਵਿੱਚ ਤੈਅ ਹੋਵੇਗਾ, ਜਿਹੜੀ ਕਿ ਚੌਦਾਂ ਫਰਵਰੀ ਨੂੰ ਹੋਣ ਜਾ ਰਹੀ ਹੈ। ਫਿਲਹਾਲ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।